ਤਾਂ ਅੱਜ ਦੇ ਸਮੇਂ ਦੇ ਵਿੱਚ ਬੱਚੇ ਜ਼ਿਆਦਾਤਰ ਮੋਬਾਈਲ ਦੇ ਵਿੱਚ ਆਪਣਾ ਸਮਾਂ ਬਤੀਤ ਕਰਦੇ ਨੇ, ਪਰ ਬਠਿੰਡਾ ਦੇ ਰਹਿਣ ਵਾਲੇ 15 ਸਾਲ ਦੇ 10ਵੀਂ ਜਮਾਤ ਦੇ ਵਿਦਿਆਰਥੀ ਆਰਿਅਨ ਹਾਂਡਾ ਨੇ ਇਸ ਦੀ ਸਹੀ ਵਰਤੋਂ ਨਾ ਸਿਰਫ ਆਪਣੀ ਜ਼ਿੰਦਗੀ ਦਾ ਇੱਕ ਮੁਕਾਮ ਹਾਸਲ ਕੀਤਾ ਹੈ, ਬਲਕਿ ਮਾਪਿਆਂ ਦਾ ਵੀ ਸੁਪਨਾ ਪੂਰਾ ਕੀਤਾ ਹੈ। ਇਸ ਦੌਰਾਨ ਉਸ ਦੇ ਵੱਲੋਂ ਨਿੱਜੀ ਚੈਨਲ ਦੇ ਵਿੱਚ ਚੱਲ ਰਹੇ ਕੌਣ ਬਣੇਗਾ ਕਰੋੜਪਤੀ ਜੂਨੀਅਰ ਐਪੀਸੋਡ ਸੀਜ਼ਨ 16 ਵਿੱਚ ਅਖੀਰ ਦੇ ਦੋ ਸਵਾਲਾਂ ਤੱਕ ਮੁਕਾਮ ਹਾਸਲ ਕਰਕੇ 50 ਲੱਖ ਪੁਆਇੰਟਸ ਜਿੱਤੇ ਨੇ। ਤਾਂ ਉੱਥੇ ਅਮਿਤਾਭ ਬੱਚਨ ਦੇ ਨਾਲ ਪਰਿਵਾਰ ਦੇ ਵੱਲੋਂ ਬਿਤਾਏ ਗਏ ਪਲ ਨੂੰ ਲੈ ਕੇ ਟੀਮ ਦੇ ਵੱਲੋਂ ਗੱਲਬਾਤ ਦੌਰਾਨ ਉਹਨਾਂ ਦੱਸਿਆ ਹੈ ਕਿ ਸ਼ਬਦ ਬਿਆਨ ਨਹੀਂ ਕੀਤੇ ਜਾ ਸਕਦੇ, ਜਿਨ੍ਹਾਂ ਨੂੰ ਅਸੀਂ ਕਿਸੇ ਵੀ ਚੀਜ਼ ਦੇ ਨਾਲ ਤੋਲਿਆ ਨਹੀਂ ਜਾ ਸਕਦਾ। ਤਾਂ ਉੱਥੇ ਆਰਿਅਨ ਹਾਂਡਾ ਨੇ ਆਪਣਾ ਤਜਰਬਾ ਸਾਂਝਾ ਕਰਦੇ ਹੋਏ ਦੱਸਿਆ ਹੈ ਕਿ ਉਹ ਕਿਵੇਂ 2 ਸਾਲ ਤੋਂ KBC ਦੇ ਲਈ ਟਰਾਈ ਕਰ ਰਿਹਾ ਸੀ, ਪਰ ਉਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ ਕਿ ਜਿਸ ਸਮੇਂ ਉਹਨਾਂ ਨੂੰ ਇਸ ਗੱਲ ਦੀ ਸੂਚਨਾ ਮਿਲੀ ਕਿ ਉਹਨਾਂ ਨੂੰ KBC ਦੇ ਵਿੱਚ ਜਾਣ ਦਾ ਮੌਕਾ ਮਿਲ ਗਿਆ। ਪਰ ਜਦੋਂ ਅਮਿਤਾਭ ਬੱਚਨ ਦੇ ਬਿਲਕੁਲ ਠੀਕ ਸਾਹਮਣੇ ਸੀ, ਤਾਂ ਉਸ ਸਮੇਂ ਅਸੀਂ ਖੁਦ ਇਹ ਸੋਚ ਰਹੇ ਸੀ ਕਿ ਸ਼ਾਇਦ ਇਹ ਸੁਪਨਾ ਹੋਵੇਗਾ ਤੇ ਇਹ ਸਭ ਕੁਝ ਹੈਰਾਨੀਜਨਕ ਸੀ।
ਕੀ ਨਾਮ ਹੈ?
ਮੇਰਾ ਨਾਮ ਆਰਿਅਨ ਹਾਂਡਾ ਹੈ। ਮੈਂ 15 ਸਾਲ ਦਾ ਹਾਂ ਤੇ ਮੈਂ 10ਵੀਂ ਕਕਸ਼ਾ ਵਿੱਚ DPS school ਵਿੱਚ ਪੜ੍ਹਦਾ ਹਾਂ।
ਕੀ ਤੁਹਾਡੀ ਅਚੀਵਮੈਂਟ ਕੀ ਹੈ?
ਮੈਂ ਹੁਣੀ KBC juniors ਦੇ ਵੀ ਸ਼ੂਟ ਕਰਕੇ ਆਇਆ ਤੇ ਮੇਰਾ ਐਪੀਸੋਡ 15 ਤੇ 14 ਤਰੀਕ ਨੂੰ ਟੈਲੀਕਾਸਟ ਹੋਇਆ, ਜਿਸ ਵਿੱਚ ਮੈਂ 50 ਲੱਖ ਪੁਆਇੰਟ ਜਿੱਤੇ ਹੈ।
ਕਿਸ ਤਰੀਕੇ ਦੇ ਕਿਵੇਂ ਤੁਸੀਂ ਪਹੁੰਚ ਪਾਏ ਇਸ ਮੁਕਾਮ ਦੇ ਵਿੱਚ ਤੇ ਕਿਹਦਾ ਸਭ ਤੋਂ ਵੱਡਾ ਰੋਲ?
ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਰਜਿਸਟ੍ਰੇਸ਼ਨ ਕਰਨੀ ਪੈਂਦੀ ਹੈ ਸੋਨੀ ਲਿਵ ਐਪ ਤੇ। ਜਿਵੇਂ ਇਸ ਵਾਰ 2 ਤੋਂ ਲੈ ਕੇ 9 ਸਤੰਬਰ ਤੱਕ ਰਜਿਸਟ੍ਰੇਸ਼ਨ ਲਾਈਨ ਸੀਗੀਆਂ, ਤਾਂ ਫਿਰ ਰੋਜ਼ ਆਪਾਂ ਨੂੰ ਨਵੇਂ ਕੁਐਸਚਨਸ ਆਉਂਦੇ ਆ, ਤਾਂ ਫਿਰ ਰੋਜ਼ ਉਹਨਾਂ ਦੇ ਸਵਾਲ ਦੇਣੇ ਹੁੰਦੇ ਆ। ਮਤਲਬ ਉਸ ਸਵਾਲਾਂ ਦੇ ਜਵਾਬ ਦੇ ਕੇ ਆਪਾਂ ਫਿਰ ਉਸ ਤੋਂ ਬਾਅਦ ਮੈਨੂੰ 17 18 ਤਰੀਕ ਨੂੰ ਮੈਨੂੰ ਮੇਲ ਆਈ ਵੀ ਤੁਸੀਂ ਗਰਾਊਂਡ ਆਡੀਸ਼ਨ ਵਾਸਤੇ ਮੁੰਬਈ ਆ ਜਾਓ। ਤੇ 28 ਤਰੀਕ ਨੂੰ ਮੇਰਾ ਮੁੰਬਈ 'ਚ ਗਰਾਊਂਡ ਆਡੀਸ਼ਨ ਸੀ, ਜਿੱਥੇ ਮੇਰਾ GK test ਲਿੱਤਾ ਗਿਆ। ਫਿਰ GK test clear ਹੋਣ ਤੋਂ ਬਾਅਦ ਮੈਨੂੰ ਇੰਟਰਵਿਊ ਰਾਊਂਡ ਵਿੱਚ ਲੈ ਕੇ ਜਾਇਆ ਗਿਆ। ਇੰਟਰਵਿਊ ਵਿੱਚ ਮੇਰੇ ਤੋਂ ਸਾਰੇ ਮਤਲਬ ਸਵਾਲ ਜਵਾਬ ਕੀਤੇ ਵੀ ਕਿਵੇਂ ਮੈਂ ਜਵਾਬ ਦਿੰਦਾ, ਕਿਵੇਂ ਮੈਂ ਬਹਿੰਦਾ, ਸਾਰੀ ਪ੍ਰੈਜੈਂਟੇਸ਼ਨ, ਬਾਡੀ ਲੈਂਗੁਏਜ ਸਾਰੀ ਉਹਨਾਂ ਨੇ ਦੇਖੀ। ਉਸ ਤੋਂ ਬਾਅਦ ਮੈਂ ਬਠਿੰਡਾ ਵਾਪਸ ਆ ਗਿਆ ਤੇ ਫਿਰ ਮੈਨੂੰ ਮਹੀਨਾ ਤੱਕ ਕੋਈ ਕਾਲ ਨਹੀਂ ਆਈ। ਜਦੋਂ ਮਹੀਨੇ ਤੱਕ ਮੈਨੂੰ ਕੋਈ ਕਾਲ ਨਹੀਂ ਆਈ, ਮੈਨੂੰ ਉਸ ਤੋਂ ਮਤਲਬ ਮਹੀਨੇ ਤੱਕ ਕੋਈ ਕਾਲ ਨਹੀਂ ਆਈ, ਫਿਰ ਮੈਨੂੰ ਥੋੜਾ ਉਹ ਹੋ ਗਿਆ ਵੀ ਪਤਾ ਨਹੀਂ ਹੋਈ ਹੋਊਗੀ ਸਿਲੈਕਸ਼ਨ ਹੈ ਨਹੀਂ। ਫਿਰ ਮੈਨੂੰ ਦੀਵਾਲੀ ਦੇ ਅਰਾਊਂਡ ਕਾਲ ਆਈ ਵੀ ਤੁਸੀਂ KBC ਦੇ ਫਾਸਟੈਸਟ ਫਿੰਗਰ ਫਸਟ ਵਾਸਤੇ ਸਿਲੈਕਟ ਹੋ ਚੁੱਕੇ ਹੋ। ਤੇ ਫਿਰ ਮੇਰੀ ਇੰਨੀ ਜ਼ਿਆਦਾ ਖੁਸ਼ੀ ਸੀ, ਇੰਨੀ ਜ਼ਿਆਦਾ ਖੁਸ਼ੀ ਵੀ ਮੈਂ ਹੁਣ ਫਾਈਨਲੀ ਅਮਿਤਾਭ ਸਰ ਨੂੰ ਮਿਲਣ ਜਾ ਰਿਹਾ ਹਾਂ ਤੇ ਉਸ ਹੌਟ ਸੀਟ ਤੇ ਬਹਿਣਾ ਜਾ ਰਿਹਾ ਹਾਂ।
ਜੇ ਉਹ, ਤੁਸੀਂ ਕਿਸ ਤੋਂ ਇੰਸਪਾਇਰ ਹੋਏ, ਕਿਵੇਂ ਇਸ ਜਿਸ ਸੋਚ ਬਾਰੇ ਤੁਸੀਂ ਰੱਖਿਆ ਕਿ ਮੈਂ KBC ਤੇ ਜਾਣਾ?
ਮੈਂ KBC 'ਚ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੇਰੀ ਮੰਮਾ ਨੇ ਟਰਾਈ ਕੀਤਾ ਸੀ ਪਿਛਲੇ 10 ਸਾਲਾਂ ਤੋਂ, ਪਰ ਉਹਨਾਂ ਦਾ ਮਤਲਬ ਉਹ ਹਰ ਵਾਰ ਰਜਿਸਟ੍ਰੇਸ਼ਨ ਕਰਦੇ ਸੀਗੇ, ਪਰ ਉਹਨਾਂ ਦਾ ਕਦੀ ਵੀ ਮਤਲਬ ਅੱਗੇ ਤੱਕ ਰਾਊਂਡ ਨਹੀਂ ਵਧਿਆ। ਰਜਿਸਟ੍ਰੇਸ਼ਨ ਤੋਂ ਬਾਅਦ ਕਦੀ ਉਹਨਾਂ ਦਾ ਅੱਗੇ ਤੱਕ ਰਾਊਂਡ ਨਹੀਂ ਵਧਿਆ। ਫਿਰ ਮੈਂ ਵੀ ਸੋਚਿਆ ਇਸ ਵਾਰ, ਕਿਉਂਕਿ ਜਿਹੜਾ ਜੂਨੀਅਰਸ ਹੈ ਤਾਂ ਉਹ 15 ਸਾਲ ਤੱਕ ਲਾਸਟ ਹੁੰਦਾ, ਤਾਂ ਮੈਂ ਵੀ ਸੋਚਿਆ ਮੇਰੇ ਕੋਲ ਇੱਕ ਗੋਲਡਨ ਚਾਂਸ ਹੈ ਵੀ ਮੈਂ ਇਸ ਵਾਰ 15 ਸਾਲ ਦਾ ਹਾਂ ਤੇ ਮੈਂ ਪਹੁੰਚ ਸਕਦਾ। ਉਸ ਤੋਂ ਬਾਅਦ ਤਾਂ ਕਿਉਂਕਿ ਮੇਰੇ ਕੋਲ 2 ਸਾਲ ਕੋਈ ਉਹ ਹੈ ਨਹੀਂ ਓਪਰਚੁਨਿਟੀ, ਮੈਂ KBC ਜਾ ਸਕਦਾ। ਫਿਰ ਮੈਂ ਪੂਰੀ ਲਗਨ ਨਾਲ ਹਰ ਚੀਜ਼ ਮਿਹਨਤ ਕੀਤੀ, ਫਿਰ ਐਂਡ ਤੇ ਹੁਣ ਮੁਕਾਮ ਵਧੀਆ ਆਇਆ ਹੈ ਮੇਰਾ।
ਅਮਿਤਾਭ।